ڪري ڪري ڏي سان ڪوري مڃي ڪري مڃي نا ڏي نا ڏي more ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਰਤੋਂ ਪਹਿਚਾਨੀਆਂ ਜੋ ਲੜੈ ਦੀਨ ਕੇ ਹਿਤ ਪੁਰਜਾ ਪੁਰਜਾ ਕਟਮਰਾ ਕਬੂ ਨਾ ਛੱਡਿਆ ਕੀ ਪੰਚ ਤੇ ਮਹਾਨ ਜਨਰਲ ਅਨੋਖੇ ਅਮਰ ਸ਼ਹੀਦ ਤਨ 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 ਬਾਬਾ ਦੀਪ ਸਿੰਘ ਸ਼ਹੀਦ ਜਿਨ੍ਹਾਂ ਦਾ ਪਾਵਨ ਜਨਮ ਦਿਹਾੜਾ ਗੁਰਦੁਆਰਾ ਸ਼੍ਰੀ ਬਾਬਾ ਦੀਪ ਸਿੰਘ ਜੀ ਨਿਊ ਮੋਡਲ ਉਸਟੇਂਡਰ ਵਿਖੇ ਹਰ ਸਾਲ ਦੀ ਤਰ੍ਹਾਂ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਜੀ ਅੱਜ ਐਸੀ ਖੁਸ਼ੀ ਵਿੱਚ 30 ਦਸੰਬਰ ਤੋਂ ਅਖੰਡ ਪਾਠਾਂ ਦੀ ਲੜੀ ਆਰੰਭ ਹੋਈ ਸੀ ਜਿਸ ਦੇ ਅੱਜ ਭੋਗ ਪਾਏ ਗਏ ਹਨ ਦਿਨ ਦਿਵਾਨ ਸਕੇ ਜਿਸ ਵਿੱਚ ਪੰਤ ਪ੍ਰਸਿੱਧ ਰਾਗੀ ਸਾਢੀ ਜਥੇ ਨਿਭਾਗ ਲਿਆ ਹੁਣ ਰਾਤ ਦੇ ਦਿਵਾਨਾਂ ਵਿੱਚ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਸੰਤ ਅਮਰਸਰ ਵਾਲੇ ਅਤੇ ਭਾਈ ਸਾਹਿਬ ਭਾਈ ਸੁਖਬੀ ਸਿੰਘ ਜੀ ਸਦਰਵਾਰ ਸਾਹਿਬ ਵਾਲੇ ਕੀਰਤਨ ਦੀ ਹਾਜ਼ਰੀ ਭਰ ਰਹੇ ਨੇ ਸਮਾਪਤੀ ਤੋਂ ਬਰੰਦ ਗੁਰੂ ਕੇ ਨਗਰ ਤੋਂ ਤੁਟ ਵਰਸਣਗੇ ਤੇ ਗੁਰੂ ਪਿਆਰੀ ਸਾਧ ਸੰਗਤ ਨੂੰ ਇੰਨਾ ਉਤਸ਼ਾਹ ਹੈ ਅੱਜ ਦਿਨ ਦੇ ਦੀਵਾਨਾਂ ਵਿੱਚ ਵੀ ਬੇਅੰਤ ਸੰਗਤਾਂ ਦੇ ਹਾਜ਼ਰੀਆਂ ਭਰੀਆਂ ਤੇ ਹੁਣ ਵੀ ਸ਼ਾਮ ਦੇ ਦੀਵਾਨਾਂ ਦੀ ਸੰਕਟੀਆਂ ਹਰ ਰਿਓਂ ਭਰ ਰਹੀਆਂ ਹਨ ਤੇ ਸਤਿਗੁਰ ਦੀ ਕਿਰਪਾ ਨਾਲ ਹਰ ਸਾਲ ਇਹ ਧਾਰਾ ਬਾਬਾ ਦੀਪ ਸਿੰਘ ਜੀ ਦਾ ਜਨਮ ਧਾਰਾ ਬੜੀ ਖਸ਼ਾ ਦਾ ਉਸਾਰਨ ਨਾ ਲਿਆ ਜਾਂਦਾ ਹੈ ਜੀ ਸੰਗਤਾਂ ਨੂੰ ਇਸੇ ਤਰ੍ਹਾਂ ਸਤਿਗੁਰ ਕਿਰਪਾ ਬਰਾਈ ਰੱਖਣ ਤੇ ਸੰਗਤਾਂ ਇਸੇ ਤਰ੍ਹਾਂ ਬਾਬਾ ਦੀਦਾ ਤੇ ਹੋਰ ਗੁਰੂ ਸਾਹਿਬਾਨ ਦੇ ਗੁਰਪ੍ਰਭਜਨੀ ਨੇ ਇਸੇ ਤਰ੍ਹਾਂ ਸ਼ਰਧਾ ਦੇ ਉਸਾਰਨ ਬਣਾਉਂਦੇ ਰਹਿਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਆਪਣਾ ਪੁਰਨਾ ਦਾਦੂ ਜੀ ਮੈਂ ਰਜਿੰਦਰ ਸਿੰਘ ਮਲਤਾਨੀ ਮੁੱਖ ਸੇਵਾਦਾਰ ਗੁਰਦਾਸ਼ੀ ਬਾਬਾ ਦੀਪ ਸਿੰਘ ਜੀ ਠੀਕ ਮੈਂ ਸੰਤਾਰੂ ਬਾਬਾ ਦੀਪ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਸਾਰੇ ਭੰਟਾ ਬਹੁਤ ਸ਼ਾਰਮ ਨਾਰੀਆ ਹਨ ਮੇਰੇ ਕੋਲ ਕੁਲੰਦਰ ਚੱਲ ਰਹੇ ਨੇ ਸਾਰੇ ਸੰਤਾਂ ਨੂੰ ਬੇਨਤੀ ਹੈ ਕਿ ਸਾਡੇ ਨਾਲ ਇਦਾਂ ਹੀ ਮਨਾਦੇ ਰਹੀਏ ਹੀਰਾਂ ਦੇ ਜਨਮ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਠੀਕ